ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਅਮਰਦਾਸ ਜੀ ਦੀ ਸੇਵਾ ਦੀ ਸਾਖੀ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਅਮਰਦਾਸ ਜੀ ਰੋਜ਼ ਅੱਧੀ ਰਾਤ ਉੱਠ ਕੇ ਤਿੰਨ ਕੋਹ ਪੈਂਡਾ ਕਰਕੇ ਬਿਆਸ ਨਦੀ ਵਿੱਚ ਜਾਂਦੇ ਸਨ। ਪਹਿਲੇ ਆਪ ਇਸ਼ਨਾਨ ਕਰਦੇ, ਫਿਰ ਗੁਰੂ ਅੰਗਦ ਦੇਵ ਜੀ ਵਾਸਤੇ ਗਾਗਰ ਭਰ ਕੇ ਲਿਆ ਲੈ ਆਉਂਦੇ ਔਰ ਆ ਕੇ ਉਹਨਾਂ ਨੂੰ ਇਸ਼ਨਾਨ ਕਰਵਾਉਂਦੇ। ਗੁਰੂ ਜੀ ਦਾ ਸਰੀਰ ਬਿਰਧ ਸੀ, ਇਸ ਵਾਸਤੇ ਲੱਕ ਲੱਕ ਪਾਣੀ ਵਿੱਚ ਖੜ੍ਹੇ ਖੜੋ ਕੇ ਗਾਗਰ ਭਰ ਕੇ ਚੁੱਕਦੇ ਔਰ ਰਸਤੇ ਵਿੱਚ ਸਾਹ ਲੈਣ ਵਾਸਤੇ ਇੱਕ ਬੁਰਜੀ ਬਣਾਈ ਹੋਈ ਸੀ। ਫਿਰ ਸਾਰਾ ਦਿਨ ਲੰਗਰ ਦੀ ਟਹਿਲ ਕਰਦੇ, ਬਰਤਨ ਮਾਂਜਦੇ, ਝਾੜੂ ਦਿੰਦੇ, ਅਰਥਾਤ ਕਿਸੇ ਵੇਲੇ ਵਿਹਲੇ ਨਹੀਂ ਸੀ ਬਹਿੰਦੇ। ਗੁਰੂ ਅੰਗਦ ਸਾਹਿਬ ਜੀ ਨੇ ਗੁਰਿਆਈ ਮਿਲਣ ਦੇ ਪਿੱਛੋਂ ਸ਼੍ਰੀ ਚੰਦ ਜੀ ਨੇ ਇਹ ਕਿਹਾ ਸੀ ਕਿ ਸਾਡੀ ਗੱਦੀ ਕੋਹੜੀ ਕਰਾਰ ਲੈ ਗਿਆ ਹੈ। ਭਾਵੇਂ ਇਹ ਗੱਲ ਉਸਨੇ ਬੇਸਮਝੀ ਵਿੱਚ ਆਖੀ ਸੀ, ਪਰ ਤਦ ਵੀ ਗੁਰੂ ਅੰਗਦ ਜੀ ਅੰਗਦ ਦੇਵ ਜੀ ਆਪਣੇ ਗੁਰੂ ਦੇ ਪੁੱਤਰ ਦਾ ਵਾਕ ਸਫਲਾ ਕਰਨ ਲਈ ਆਪਣੇ ਚਰਨ ਦੇ ਅੰਗੂਠੇ ਉੱਤੇ ਇੱਕ ਛਾਲਾ ਜਿਹਾ ਕੀਤਾ ਹੋਇਆ ਸੀ। ਉਸ ਛਾਲੇ ਦੀ ਪੀੜ ਕਰਕੇ ਸਾਰੀ ਰਾਤ ਨੀਂਦਰ ਨਹੀਂ ਸੀ ਪੈਂਦੀ। ਜਦ ਤੱਕ ਗੁਰੂ ਅਮਰਦਾਸ ਜੀ ਆਪਣੇ ਮੂੰਹ ਵਿੱਚ ਉਹਨਾਂ ਦੇ ਪੈਰ ਦਾ ਅੰਗੂਠਾ ਲੈ ਕੇ ਬੈਠੇ ਰਹਿੰਦੇ, ਉਤਨਾ ਚਿਰ ਤੱਕ ਨੀਂਦ ਆਉਂਦੀ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਰੋਜ਼ ਕਰਦੇ। ਨਿਸ਼ਕਾਮ ਸੇਵਾ ਕਰਕੇ ਗੁਰੂ ਜੀ ਨੂੰ ਸਿੱਧੀ ਫੁਰ ਆਈ ਸੀ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਅੰਗੂਠੇ ਨੂੰ ਠੀਕ ਕਰ ਦਿੱਤਾ। ਗੁਰੂ ਜੀ ਨਾਰਾਜ਼ ਹੋਏ ਔਰ ਕਹਿਣ ਲੱਗੇ, ਤੁਸੀਂ ਸਾਡੇ ਗੁਰਾਂ ਦੇ ਪੁੱਤਰ ਦਾ ਹੁਕਮ ਮੋੜਦੇ ਹੋ। ਇਹ ਸੁਣ ਕੇ ਗੁਰੂ ਅਮਰਦਾਸ ਜੀ ਉਹ ਸੇਵਾ ਕਰਦੇ ਰਹੇ। ਇੱਕ ਦਿਨ ਉਸੇ ਦਿਨ ਪਾਕ ਦਾਗ ਦੇਖ ਕੇ ਗੁਰੂ ਜੀ ਨੇ ਚੂਸ ਕੇ ਲਾਇਆ। ਗੁਰੂ ਜੀ ਪਾਸ ਇੱਕ ਸੰਤਾਂ ਦੀ ਮੰਡਲੀ ਦਰਸ਼ਨ ਕਰਨ ਵਾਸਤੇ ਆਈ ਹੋਈ ਸੀ। ਉਹ ਗੁਰੂ ਅਮਰਦਾਸ ਜੀ ਦੀ ਸੇਵਾ ਦੇਖ ਕੇ ਬੜੇ ਖੁਸ਼ ਹੋਏ ਔਰ ਉਹਨਾਂ ਕਿਹਾ ਕਿ ਜੇ ਅੰਮ੍ਰਿਤ ਬੂਟੀ ਹੱਥ ਆ ਜਾਵੇ ਤਾਂ ਇਹ ਰੋਗ ਹਟ ਜਾਵੇ। ਗੁਰੂ ਅਮਰਦਾਸ ਜੀ ਨੇ ਉਸੇ ਸਾਧੂ ਨੂੰ ਲੈ ਕੇ ਬਥੇਰਾ ਨਦੀਆਂ ਦੇ ਕਿਨਾਰੇ ਵਿੱਚ ਜਾ ਕੇ ਉਸ ਬੂਟੀ ਨੂੰ ਲੱਭਿਆ, ਪਰੰਤੂ ਕਿਤੇ ਨਾ ਲੱਭੀ। ਆਖਿਰ ਸੰਮਤ ਸੋਲਾਂ ਸੌ ਛੇ ਬਿਕਰਮੀ ਇੱਕ ਟੋਭੇ ਦੇ ਕਿਨਾਰੇ ਤੋਂ ਇਹ ਬੂਟੀ ਲੱਭੀ, ਜਿੱਥੇ ਅੱਜ ਕੱਲ੍ਹ ਸ਼੍ਰੀ ਅਮਰਦਾਸ ਜੀ ਦਾ ਤੀਰਥ ਹੈ। ਉਸ ਦੇ ਲਾਉਣ ਨਾਲ ਆਰਾਮ ਆ ਗਿਆ। ਗੁਰੂ ਅੰਗਦ ਦੇਵ ਜੀ ਵੀ ਗੁਰੂ ਅਮਰਦਾਸ ਜੀ ਦੀ ਸੇਵਾ ਤੇ ਪ੍ਰੇਮ ਵੇਖ ਕੇ ਫਿਰ ਚੁੱਪ ਰਹੇ। ਹਾਂਜੀ ਬੱਚਿਓ, ਇਹ ਮੇਰੀ ਅੱਜ ਦੀ ਸਾਖੀ ਸੀ।
ਸਾਖੀ ਨੂੰ ਸੁਣਦਿਆਂ ਔਰ ਦੇਖਦਿਆਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਇੱਕ ਵਾਰੀ ਫਿਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।